ਪਿਛਲੀ ਵਾਰੀ ਪੇਪਰ ਦੇ ਗਿਆ ਬਾਹਰ ਆ, ਮੈਂ ਪੁੱਛਿਆ ਮੈਂ ਪੇਪਰ ਕਿਵੇਂ ਆਈ?
ਹਾਂ।
ਕਹਿੰਦਾ ਮੈਂ ਤਾਂ ਫੇਲ ਆ ਯਾਰ, ਸਾਲਾ ਸੱਚੀ ਫੇਲ ਹੋ ਗਿਆ।
Hello guys, welcome to daily vlogs. ਤੇ ਕਰਦੇ ਹਾਂ ਅੱਜ ਦਿਨ ਦੀ ਸ਼ੁਰੂਆਤ। ਤੇ ਅੱਜ sunday ਵੀ ਹੈ ਤੇ ਅੱਜ ਆਪਾਂ ਪੇਪਰ ਦੇਣ ਵੀ ਜਾਣਾਗਾ। ਚਲੋ ਫਿਰ ਮਿਲਦੇ ਹਾਂ ਰਾਹ 'ਚ। ਵਿੰਡਸ਼ੀਲਡ ਬੜੀ ਗੰਦੀ ਹੋਈ ਪਈ ਆ, ਸਾਫ਼ ਕਰੀਏ ਸਾਫ਼। Welcome to vlog.
ਲੈ ਬਸ।
ਹੁਣ ਕੇਪੀ ਦੀ ਫੋਟੋ ਸਟੇਟ ਨਹੀਂ ਹੋ ਰਹੀ। ਉਹ ਕਹਿੰਦੇ ਹੁੰਦੇ ਨਾ ਵੇਲੇ ਦੇ ਕੰਮ ਤੇ ਕਿ ਵੇਲੇ ਦੀਆਂ ਟੱਕਰਾਂ। ਹੁਣ ਫੋਟੋ ਸਟੇਟ ਕਰਾਓ ਕਿ ਪੇਪਰ ਦੇਣ ਜਾਓ। ਦੇਖਦੇ ਆ ਮਿਲਦਾ ਕਿ ਨਹੀਂ ਮਿਲਦਾ। ਹੁਣ ਅੱਜ ਐਤਵਾਰ ਆ, ਕੋਈ ਦੁਕਾਨ ਵੀ ਨਹੀਂ ਖੁੱਲੀਗੀ। ਦੇਖੋ ਖੁੱਲ੍ਹਾ ਹੀ ਆ, ਮਿਲ ਗਿਆ, ਸ਼ੁਕਰ ਆ ਭਰਾਵਾ।
ਹੋਰ
ਮੇਰਾ ਟੱਕਰਾਂ ਮਾਰੀ ਜਾਂਦਾ ਸੀਗਾ।
ਸੌਰੀ ਯਾਰ, ਪੇਪਰ ਦਾ ਵੀ ਚੱਕਰ ਹੀ ਆ।
ਚੱਲੀਏ ਹੁਣ। ਸਹੀ ਗੱਲ ਆ।
Let's go. ਵਾ ਇਹਨਾਂ ਨੇ ਦਾਰੂ ਦੂਰੂ ਬਾਬਾ ਮਹਿੰਗੀਆਂ ਮਹਿੰਗੀਆਂ ਚਲਾਈ।
ਹਾਂ, ਫਿਰ ਦਾਰੂ ਰੂ ਪੀਤੀ ਹੋਈ ਨਿਊ ਇਅਰ ਤੇ।
ਬਸ ਤੂੰ ਹਰੇਕ ਕਰਨਾ ਕਮੈਂਟਾਂ 'ਚ ਲੋਕਾਂ ਨੇ ਜਲੀਲ ਕਰਨਾ ਕਮੈਂਟਾਂ 'ਚ।
ਆ ਵਧੀਆ ਵਧੀਆ ਲੱਗਦਾ ਨਾ, ਹਨਾ ਇਹ ਤੈਨੂੰ
ਤੈਨੂੰ ਅਨਸਬਸਕ੍ਰਾਈਬ ਕਰ ਦੇਣਾ ਤੈਨੂੰ।
ਲੈ ਪੈਣਗੀਆਂ ਵੀ।
ਮੈਂ ਨਹੀਂ, ਜਿਨ੍ਹਾਂ ਨੇ ਵੇਖਣੀ ਹੈ ਵੀਡੀਓ।
ਠੀਕ ਆ। ਹਾਂ ਫਿਰ ਤਿਆਰੀ ਅੱਜ
ਪੇਪਰ ਦੇ।
ਹੈ ਓਏ?
ਪੇਪਰ ਯਾਰ ਤੇਰੇ ਆਉਣ ਤੋਂ ਪਹਿਲੇ ਦੇ ਗਿਆ।
ਕੀ ਹਾਲ ਆ? ਅੱਜ ਥੋੜਾ ਤਾਂ ਹੋ ਗਿਆ ਨਾ ਇਹ।
ਵਧੀਆ ਵਧੀਆ, ਹੋਰ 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 ਠੀਕ ਹੈ।
ਇਹ ਵੀ ਆਪਾਂ ਹੀ ਰਹਿ ਗਏ ਸਾਲਿਆ, ਇਹਨਾਂ ਦਾ ਤਾਂ ਹੋ ਗਿਆ।
ਉਹ ਜਾ ਕੇ ਪੇਪਰ ਲੱਗੂ ਬੜਾ ਭੈਣ ਕੀ ਬੰਦਾ।
ਹਾਂ ਕਿਵੇਂ ਸੀਗਾ ਪੇਪਰ ਓਏ?
ਪੇਪਰ ਤਾਂ ਸੌਖਾ ਹੀ ਸੀਗਾ।
ਤੁਹਾਡਾ ਸਵੇਰ ਦਾ ਸੀਗਾ?
ਹੈ ਹੋਰ 9 ਵਜੇ ਤੋਂ ਹੀ ਆਪਣਾ ਤਾਂ
ਔਖਾ ਹੀ ਸੀਗਾ।
ਪੂਰਾ ਸਿਰਾ, ਪੂਰੀ ਨਕਲ ਚੱਲੀ।
ਪੇਪਰ
ਮੈਨੂੰ ਲਾਹੋ ਨਾ ਚੱਲਿਆ ਗਾ, ਐਵੇਂ ਦਿਖਾਈ ਜਾਂਦੇ ਹੋ ਸਾਨੂੰ।
ਅੰਦਰ ਜਾ ਕੇ
ਮਾਸਟਰਾਂ
ਉਹ ਦੱਸ ਕੇ ਗਿਆ ਕਿ ਕੁਛ ਕੋਈ ਨਹੀਂ ਕਰਾਉਂਦਾ ਗੁੰਦਾ, ਆਪ ਅਸੀਂ ਆਪ ਪੜ੍ਹ ਕੇ ਆਏ ਵੀਰੇ।
ਭਰਾਵਾ, ਉੱਥੇ ਜਾ ਕੇ
ਇਹ ਪਰਿਵਾਰਕ ਵਲੌਗ ਆ ਬਰੋ ਇਹ।
ਕੱਟ ਕਰ ਦੇ।
ਕਹਾ ਉਹਦਾ ਕਾਹਦਾ ਕਰਨਾ ਏ ਕੱਟ ਦੇਖਿਓ
ਭਰਾਵਾ ਉੱਥੇ ਬਹਿ ਕੇ ਤੇ ਆਸੇ ਪਾਸੇ ਦੇਖੀ ਆ, ਕਰਾਉਣ ਵਾਲਾ ਕੋਈ ਨਹੀਂ ਹੈਗਾ ਜੀ। ਜੇ ਤਾਂ ਆਉਂਦਾ ਫਿਰ ਕਰਾ
ਨਹੀਂ ਆ ਵੀਰੇ, ਕੋਈ ਨਾ
ਜਿਹਨੂੰ ਆਉਂਦਾ ਉਹ ਕਰਾ ਦਿੰਦਾ, ਦੂਜਾ ਨਹੀਂ।
ਲਾਂਗੇ।
ਉਹੀ ਕਰਾ ਸਕਦਾ ਭਰਾਵਾ।
ਉੱਥੇ ਭਰਾਵਾ ਐ ਬੈਠੇ ਹੁੰਦੇ ਸੀ, ਕੋਈ ਐ ਨੂੰ ਦੇਖਦਾ, ਕੋਈ ਐ ਨੂੰ ਦੇਖਦਾ।
ਐਂ ਤਾਂ ਆਪਾਂ ਪੜ੍ਹੇ ਹੋਏ ਆ ਯਾਰ, ਐਂ ਤਾਂ ਚੱਕ ਲੈ ਕਰ ਲਏ ਸੀ ਸਾਰੇ ਊਂ ਵੈਸੇ।
ਪੇਪਰ ਸਾਰਾ ਕਰਤਾ ਸੀ ਬਾਈ ਤੇਰਾ, ਪੜ੍ਹ ਕੇ ਗਿਆ ਸੀ।
ਠੀਕ ਆ।
ਚਾਰ ਕੁ ਤੁੱਕੇ ਲਾਏ, ਬਾਕੀ ਸਾਰਾ ਕਰਤਾ।
ਦੇਖੋ ਬਾਕੀਆਂ ਦੇ ਪੇਪਰ ਘਰੇ ਬਹਿ ਕੇ ਹੋ ਰਹੇ ਆ ਆਨਲਾਈਨ ਨਾ, ਕਰੋਨਾ ਕਰੇ ਆਪਾਂ ਨੂੰ ਕਰੋਨਾ ਨਹੀਂ ਹੁੰਦਾ।
ਸਾਡੀ ਕੀ ਚੱਕਰ ਹੀ IT ਵਾਲਿਆਂ ਨਾਲ ਬਾਹਲਾ ਵੈਰ ਯਾਰ
ਸਹੀ ਗੱਲ ਆ।
ਆ। ਬਾਕੀ ਆਹ ਬੰਦੇ ਨੂੰ ਬਾਹਲਾ ਪੇਪਰ ਆਉਂਦਾ ਜੀ,
ਹਾਂ ਇਹ ਤਾਂ ਆਉਂਦਾ ਹੀ ਆਉਂਦਾ ਇਹਨੂੰ ਤਾਂ।
ਹਾਂ
ਝੜਕੇ ਬੜੇ ਖਾਂਦਾ ਇੱਕ ਇਹ।
ਇਹ ਤਾਂ ਬਾਲਟੀ ਲੈਣੀ ਆ ਆਪਾਂ।
ਸਹੀ ਗੱਲ ਆ।
ਇਹਦੀ ਕੰਪਾਰਟਮੈਂਟ ਕਲੀਅਰ ਹੋਈ ਇਹਦੀ।
ਇਹ ਭਰਾਵਾ
ਹਾਂ ਕੀ ਕਹਿ ਰਹੇ ਤੂੰ ਸੰਦੀਪ?
ਉਹ ਮੈਂ ਕਹਿੰਦਾ ਸੀ, ਇਹ ਭਰਾਵਾ ਪਿਛਲੀ ਵਾਰੀ ਪੇਪਰ ਦੇ ਗਿਆ ਬਾਹਰ ਆ, ਮੈਂ ਪੁੱਛਿਆ ਮੈਂ ਪੇਪਰ ਕਿਵੇਂ ਆਈ?
ਹਾਂ
ਕਹਿੰਦਾ ਮੈਂ ਤਾਂ ਫੇਲ ਆ ਯਾਰ, ਸਾਲਾ ਸੱਚੀ ਫੇਲ ਹੋ ਗਿਆ।
ਜਿਹੜੇ ਹਿਸਾਬ ਨਾਲ ਮੈਂ ਤੋਂ ਫੇਲ ਸੀ ਨਾ,
ਸਾਲਾ ਹੈ
ਜਿਹੜੇ ਹਿਸਾਬ ਨਾਲ ਸਾਡਾ ਪੇਪਰ ਹੋਇਆ ਸੀ ਨਾ, ਅਸੀਂ ਫੇਲ ਹੀ ਸੀ।
ਠੀਕ ਆ।
ਇਹਦਾ ਭਰਾਵਾ ਪਹਿਲੇ ਕੀ ਕਹਿੰਦਾ ਮੈਂ ਫੇਲ ਆ, ਸਾਲਾ ਜਦੋਂ ਰਿਜ਼ਲਟ ਆਇਆ ਕਹਿੰਦਾ ਮੈਂ ਫੇਲ।
ਬਸ
ਲਓ ਵੀ ਪੇਪਰ ਹੋ ਗਿਆਗਾ ਤੇ ਹੁਣ ਪੀਣ ਲੱਗੇ ਚਾਹ ਤੇ ਠੰਡ ਤੇ ਫੱਟੇ ਚੱਕ ਜਾਣਾ ਓਏ। ਠੰਡ ਲੱਗਦੀ ਤੈਨੂੰ?
ਬਥੇਰੀ।
ਠੀਕ ਆ। ਤੇਰਾ ਪੇਪਰ ਕਿਵੇਂ ਹੋਇਆ ਓਏ? ਹੂੰ
ਬਾਲਾ ਐਂਡ ਹੋਇਆ।
ਹੂੰ ਮੇਰਾ ਵੀ ਸਰਾ ਹੀ ਹੋ ਗਿਆ। ਲੱਗਦਾ ਨਹੀਂ ਇੰਨਾ ਵਧੀਆ ਹੋਊਗਾ ਆਪਣਾ ਪੇਪਰ, ਪਰ ਹੋ ਹੀ ਗਿਆ। ਓਏ ਇਹਨੂੰ ਤਾਂ ਕੋਈ ਸੁਹਾਗੇ ਤੇ ਨਹੀਂ ਬਿਠਾਉਣਾ, ਤੂੰ ਗੱਡੀ ਬਿਠਾਈ ਵੜਦੇ ਹੋਗੇ। ਕੀ ਹਾਲ ਆ?
ਬਈ ਪੇਪਰ ਵਧੀਆ ਹੋ ਗਿਆ।
ਹਾਂ ਵਧੀਆ ਹੋ ਗਿਆ। ਸੰਦੀਪ ਹੈਗਾ? ਸੰਦੀਪ ਗਿਆ ਏ?
ਤੇਰਾ ਸੌਖਾ ਹੀ ਸੀ ਪੇਪਰ।
ਹਾਂ ਇੱਕ ਜਾਂਦਾ ਉਹਦੇ ਮਗਰ ਸਾਰੇ ਹੋ ਜਾਂਦੇ। ਲਾ ਇੱਧਰ ਕਿੱਧਰ ਨੂੰ ਮੋੜਤਾ ਹੁਣ।
ਮੈਂ ਜਾਂਦਾ ਅੱਗੇ ਯਾਰ।
ਤੂੰ ਲੱਗ ਕੇ ਵੀ ਮੂਰੇ
ਓਏ ਯਾਰ, ਤੇਰਾ ਸਹੀ ਯੂਜ਼ ਇੱਥੇ ਹੋਣਾ ਵਾ।
ਡਸਟਬਿਨ ਚ, ਫਿਰ ਬਾਹਰ ਡਸਟਬਿਨ ਚ।
ਹਾਂ ਦੇ ਆ ਤੂੰ ਵੀਡੀਓ ਬੰਦ ਕਰ ਓਏ।
ਪਰਮ ਆ ਆ ਮੁੰਡਾ।
ਇਹ ਤੇ ਵੀਡੀਓ ਕੈਮ ਬਣੂ ਹਨਾ।
ਹਾਂ ਤੇਰੀ ਰੀਲ ਬਣਾਉਂਦੇ ਆ ਜਾ।
ਡੱਗਣਾ ਪਈ। ਬਣਾਉਂਦੇ ਕਹਿੰਦਾ ਚਾਹ ਬਣਾ ਲੈ, ਚਾਹ ਬਣਾ ਲਈ ਕਹਿੰਦਾ ਚਾਹ ਪੀ ਲਈ।
ਚਾਹ ਬਣਾ ਖੜਕ ਪਈ ਆ ਤੇਰੇ ਕੋਲ।
ਨਹੀਂ ਯਾਰ, ਦਵਾਈ ਲੈ ਲਈ, ਸੈੱਟ ਹੋ ਗਿਆ। ਖੁਜਲੀ। ਮੋਟੀ ਤਾਂ ਆਪਣੇ ਵੀ ਸੀ ਪੰਜ ਦੇ ਪਛਾਣ ਆ।
ਹੈ ਹੀ ਸੰਤਰੇ ਆ ਸਾਰੇ। ਕਿੰਨੂ ਕਿੰਨੂ ਆ?
ਪਰ ਇੱਥੇ ਸਹੀ ਨਹੀਂ ਨਾ ਬਣਨੇ ਕਿਨੂੰ।
ਕਿਉਂ ਨਹੀਂ ਮੰਨਦੇ?
ਮੌਸਮ ਹੈ ਨਹੀਂ ਬਈ।
ਉਹ ਜਾ ਯਾਰ ਲੈ ਤੇਰੀ ਚਾਹ ਨਹੀਂ ਆਈ?
ਉਹ ਆ ਗਈ।
ਆ ਗਈ
ਕਰਦੇ ਆ ਫਿਰ।
ਭੈਣ ਦੇ। ਉਹ ਡੁੱਲ ਗਈ।
ਆ ਜਾ ਕੇ ਹੋਰ ਦੱਸ। ਇੱਥੇ ਹੀ ਆ ਬਾਈ।
ਜਲਦੀ ਵਧੀਆ ਕਰਿਆ ਪੇਪਰ।
ਆਲ ਦਾ ਬੈਸਟ।
ਕਰਦੇ ਬੇਟੇ ਛੋਟੀ ਛੋਟੀ
ਚੱਲ।
ਕਿ ਵੀ ਠੰਡ ਬਹੁਤ ਹੋਈ ਜਾਂਦੀ ਹੈ ਨਾ ਇਹ।
ਬੜੀ ਯਾਰ ਆ
ਆ ਕੇ ਭਾਫ ਹੋ ਗਈ ਹੈ।
ਬਹੁਤ।
ਹੁਣ ਆਪਾਂ ਨੂੰ ਵੇਟ ਕਰਨੀ ਪੈਣੀ ਹੈ ਨਾ, ਉਹਨਾਂ ਦਾ ਪੇਪਰ ਹੈ ਸ਼ੁਰੂ ਹੋਇਆ ਹੋਣਾਗਾ। 3 ਵਜੇ ਤਾਂ ਹੋ ਜਾਊਗਾ ਨਾ ਵਿਹਲੇ ਹਨਾ।
ਪਤਾ ਨਹੀਂ ਕੀ ਬਣਦਾ। ਨਹੀਂ 3 ਤਾਂ ਵੱਜ ਗਏ।
ਚੱਲ 3 ਵੱਜ ਗਏ ਫਿਰ ਤਾਂ ਜਲਦੀ ਆ ਜਾਣਗੇ ਮੈਨੂੰ ਲੱਗਦਾ।
ਹੂੰ
4 ਵਜੇ ਤੱਕ ਆ ਜਾਣਗੇ।
ਆ ਜਾਣਗੇ, 4 4:30 ਤੱਕ ਆ ਜਾਣਗੇ।
ਚੱਲ ਹੁਣ ਤਾਂ ਗਿਆ ਵਾਗਾ, ਇਕੱਠੇ ਚੱਲਾਂਗੇ।
ਬਸ ਬੰਦ ਕਰ।
ਸਾਲਾ ਨਹੀਂ ਨਹੀਂ ਦੇ
ਆ ਲੈ ਉੱਤੇ ਚੜ ਕੇ ਕੀ ਕਰਾਂਗੇ?
ਆਏ ਰੱਖੀ ਬਸ।
ਜਾ ਕੇ
ਚਲਾ ਚਲੀਏ ਉਹ ਤੇ ਦੇਖਦੇ ਆ।
ਆ ਫੜ ਫਿਰ।
ਪੇਪਰ ਆਈ ਓਏ ਉਰੇ ਆ। ਬਹੁਤ ਤਾਂ ਗਈ ਸਾਲਿਆ।
ਪੰਗੇ ਪੁੰਗੇ ਨਾ ਲਵੇ।
ਵਧੀਆ ਆਈ ਜਾਂਦੀ ਹੈ। ਆ ਦੇਖ ਓਏ ਕਿੰਨਾ ਪੁਰਾਣਾ ਖੜਾ ਦੇਖ ਓਏ।
ਅੰਗਰੇਜ਼ਾਂ ਵਾਲੇ ਦਾ
ਇਹ ਆਰਮੀ ਵਾਲਾ ਲੱਗਦਾ,
ਵੇਖੀ ਕਿੰਨੀ ਪਤਲੀ ਵਾਈਫ ਆ, ਤਾਂ ਤੈਨੂੰ ਠੰਡ ਇਹ ਸ਼ਕਤੀਮਾਨ ਹੈ, ਸ਼ਕਤੀਮਾਨ ਆਵੇ ਮੂਹਰੇ ਲਿਖਿਆ
ਆਰਮੀ ਵਾਲਾ ਲੱਗਦਾ। ਸ਼ਕਤੀਮਾਨ ਨਹੀਂ, ਸ਼ਕਤੀਮਾਨ ਆ ਵੀ ਇਹ।
ਆ ਦੇ।
ਹਾਂ ਆ ਦੇਖੋ ਸ਼ਕਤੀਮਾਨ।
ਜਾ ਬਾਈ, ਮੈਂ ਤਿਆਰ ਆ ਹੁਣ ਫੋਟੋ ਖਿੱਚ।
ਠੀਕ ਆ, ਕਿ ਵੀ ਖਿਚਾਲਾ ਜਾਂ ਖਿਚਾਉਣੀ ਓਏ। ਦੇਖ ਜ਼ਬਰਦਸਤ ਆ ਪੂਰਾ।
ਨਹੀਂ, ਉੱਡਣ ਵਾਲਾ, ਉੱਡਣ ਵਾਲਾ।
ਵਲੌਗ ਨਾ ਬਣਾ।
ਫੋਟੋ ਹੀ ਆ। ਖੜ ਜਾ, ਖੜ ਜਾ।
ਸਿੱਧੇ ਨਾ ਕਰਦੇ।
ਖੜ ਜਾ, ਹੋਰ ਖੜ ਗਏ।
ਹਾਂ, ਖੜ ਗਏ ਬਸ।
ਚੱਲੀਏ ਹੁਣ ਘਰਾਂ ਨੂੰ ਫਿਰ।
ਫੋਟੋ ਖਿੱਚ ਲੈ ਕੇ ਸਾਰਿਆਂ ਦੀ।
ਤੇ ਤਾਂ ਪਹਿਲਾਂ ਖਿੱਚਦੇ ਆ। ਤਾਂ ਠੀਕ ਆ, ਓਕੇ, ਮਿਲਦੇ ਆ।
ਚੱਲ ਤੂੰ ਕਹਿ ਲਈ ਜਾਣਾ, ਤੂੰ ਤਾਂ ਅੱਜ ਰੋਡ ਹੀ ਚੜ ਜਾਣਾ ਹਨਾ।
ਚੱਲ ਅੱਗੇ ਵੀ ਚੱਲੀਏ, ਆਇਆ ਨੂੰ ਰੋਡ ਹੀ ਚੜਾਂਗੇ। ਚਲੋ ਫਿਰ
ਚਲੋ ਚਲੋ ਚਲੋ।
ਤੇ ਆਪਾਂ ਪਹਿਲਾਂ
ਬੈਠੋ ਗੱਡੀ 'ਚ।
ਬੈਠਦੇ ਆ। ਆਪਾਂ ਹੀ ਆਣਾ ਕਿ ਵੀ ਨਾ, ਆਪਾਂ ਹੀ ਆਗੇ।
ਹੈ ਬਈ, ਮੈਂ ਅੱਗੇ ਨੂੰ ਜਾ।
ਉਦੋਂ ਨੇ ਦੇਖ ਕਿੱਥੇ ਕਰਦੀ ਸੀਟ। ਉਹ ਦੇਖ ਮੈਂ ਝਾੜਦਾ ਓਏ। ਲਓ ਜੀ, ਆਪਾਂ ਪੇਪਰ ਦੇ ਕੇ ਘਰੇ ਆ ਚੁੱਕੇ ਹਾਂ ਤੇ ਇਹ ਸੀ ਅੱਜ ਦੇ ਸਾਰੇ ਦਿਨ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।